ਹੈਗਾ ਫਰਿਆਦ ਵੱਲੋਂ ਡੇਢ ਵਜੇ ਕੀ ਹੋਣਾ। ਹਾਂਜੀ,
ਨਾਲੇ ਕੋਚ ਸਾਹਿਬ ਇਹ ਵੀ।
ਮਾਰਾਂ ਤੇ ਉਹਨੂੰ ਪੂਰਾ ਕਰਾਂ।
ਹਾਂਜੀ, ਅਗਲੇ ਵਾਰ ਤਿਆਰ ਕਰਵਾ ਦਿਓ ਮੇਰਾ ਭਰਾ।
ਹਾਂਜੀ, ਅਗਲੀ ਕੁਸ਼ਤੀ ਸ਼ਾਹ ਆਲਮਗੀਰ ਤੇ ਗੌਰਵ ਅਜਨਾਲਾ। ਇਹ ਲਓ ਜੀ, ਉਹਨੂੰ ਵਾਰਨ ਕੀਤਾ ਜਾਂਦਾ, ਜੇ ਉਸ ਤੋਂ ਬਾਅਦ ਵੀ ਪਿੱਛੇ ਹਟਦਾ ਰਹਿੰਦਾ ਤਾਂ ਉਸ ਦੇ ਖਿਲਾਫ ਪੈਸਿਵਿਟੀ ਦਿੱਤੀ ਜਾਂਦੀ ਹੈ।
ਹਾਂ,
ਪੈਸਿਵਿਟੀ ਦੇ ਵਿੱਚ ਤੀਹ ਸੈਕਿੰਡ ਦਾ। ਲਓ ਜੀ, ਲਓ ਜੀ, ਇਸ ਕਰਕੇ ਦੋ ਪੁਆਇੰਟ ਜਿਹੜੇ ਗੁਰਨੂਰ ਨੇ ਹਾਸਲ ਕੀਤੇ ਆ। ਬਹੁਤ ਵਧੀਆ ਦਾ। ਹੁਣ ਜੇ ਇਹਨੂੰ ਦੁਬਾਰਾ ਡੇਂਜਰ ਕਰਦਾ ਤਾਂ ਦੋ ਪੁਆਇੰਟ ਹੋਰ ਹੋਈ ਜਾਣੇ ਆ।
ਬਹੁਤ ਵਧੀਆ। ਇਹ ਤਾੜੀ ਤੂੜੀ ਮਾਰੋ ਮਾੜਾ ਜਿਹਾ, ਮੁੰਡਾ ਪਿੰਡ ਦਾ ਬਹੁਤ ਵਧੀਆ।
ਲਓ ਜੀ,
ਸ੍ਰੀ ਅਕਾਲ। ਹਾਂਜੀ, ਸਾਡੇ ਸਿੰਘ ਜੀ ਚੇਅਰਮੈਨ ਸਾਹਿਬ, ਇਹ ਕੋ ਸਾਹਿਬ ਨਾਮ ਬੋਲ ਕੇ ਬੜਾ ਚੇਅਰਮੈਨ ਸਾਹਿਬ ਦਾ ਖਿਆਲ ਰੱਖਿਓ ਮਾੜਾ ਜਿਹਾ, ਨਾਲੇ ਗੋੜੀਆਂ ਰਿਸ਼ਤੇਦਾਰੀਆਂ। ਹਾਂਜੀ ਹਾਂਜੀ ਹਾਂਜੀ, ਆਜੋ ਜੀ ਬੱਗਾ ਜੀ, ਆਜੋ। ਮੈਂ ਕਹਿੰਦਾ ਰਾਜੇ ਭਾਈ ਦੇ ਵੀ ਪਾ ਦਈਏ ਸਰੂਪਾ। ਹਾਂ, thank you. ਹਾਂਜੀ, thank you, ਬਹੁਤ ਬਹੁਤ ਧੰਨਵਾਦ। ਲਓ ਜੀ, ਬੋਲੇ ਖਿਡਾਰਨਾਂ ਨੂੰ ਆਪਾਂ ਸਾਈਡ ਤੇ ਕਰ ਦੇਣਾ, ਨਾਲ ਹੀ ਆਪਾਂ ਸਾਰਿਆਂ ਦੇ ਗਲਾਂ 'ਚ ਇੱਕੋ ਵਾਰੀ ਰਾਜੇ ਭਾਜੀ ਸਰੂਪੇ ਜਿਹੜੇ ਹੈ ਉਹ ਪਾ ਦੇਣੇ, ਮੈਂ ਬੇਨਤੀ ਕਰੂੰਗਾ। ਹਾਂਜੀ ਰਾਜੇ ਭਾਜੀ, ਆਜੋ, ਨਾਲ ਹੀ ਆਜੋ। ਇਹ ਸਰੂਪਿਆਂ ਦਾ ਮਾਣ ਸਨਮਾਨ ਕਰਨੈਲ ਸਿੰਘ ਜੀ ਪੰਜਾਬ ਪੁਲਿਸ। ਆਜੋ। ਆ ਮਾੜਾ ਜਿਹਾ ਇੱਕ ਫੋਟੋ ਕਰਾ ਲਈਏ ਲੜਕੀਆਂ ਦੀ, ਔਰ ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਭਾਜੀ ਕੋਚ ਸਾਹਿਬ।
ਦਾ ਤੁਹਾਨੂੰ ਜਿਵੇਂ ਦੱਸਿਆ, ਹੁਣ ਦੀਆਂ ਕੁਸ਼ਤੀਆਂ ਦੇ ਵਿੱਚ ਜਿਹੜੀਆਂ ਪੰਜ ਰਹਿ ਗਈਆਂ। ਲਓ ਜੀ, ਜਾਂਦੇ ਹੀ ਜਿਹੜੀ ਹੱਲੇ ਨਾਲ ਸ਼ੁਰੂਆਤ ਹੋਈ, ਪਰ ਉਹਨੇ ਵਧੀਆ ਬਚਾਅ
ਬਹੁਤ ਵਧੀਆ ਅਸਲੀ।
ਕੁਲਵਿੰਦਰ ਵੱਲੋਂ ਕੀਤਾ ਗਿਆ। ਅਗਲੀ ਕੁਸ਼ਤੀ ਨਵਰੀਤ ਕਾਂਜਲੀ ਤੇ ਜਸਪ੍ਰੀਤ ਫਰੀਦਕੋਟ, ਇਹਨਾਂ ਦੀ ਕੁਸ਼ਤੀ ਹੋਣੀ ਹੈ। ਦੋਨੋਂ ਪਹਿਲਵਾਨ ਤਿਆਰ ਰਹਿਣ, ਦੋਨੋਂ ਲੜਕੀਆਂ ਪਹਿਲਵਾਨ ਤਿਆਰ ਰਹਿਣ ਅਗਲੀ ਕੁਸ਼ਤੀ ਲਈ।
ਬਈ ਕੱਲ ਨੂੰ ਠੀਕ ਚਾਰ ਵਜੇ ਸੁਲਤਾਨ ਮਿੱਟੀ ਵਾਲੀਆਂ ਕੁਸ਼ਤੀਆਂ ਸ਼ੁਰੂ ਹੋ ਜਾਣੀਆਂ ਰੋਹਿਤ।
ਚਿੱਤ ਕਰ ਦਿੱਤਾ ਤਾਂ ਕੁਸ਼ਤੀ ਉੱਥੇ ਖਤਮ ਹੋ ਜਾਊਗੀ। ਤੇ ਬਾਕੀ
ਜੀ, ਬਹੁਤ ਵਧੀਆ। ਹਾਂਜੀ, ਇਹ ਸਰਦਾਰ ਮਲਕੀਤ ਸਿੰਘ ਜੀ ਕਾਂਜਲੀ ਸਾਹਿਬ ਦੇ ਪੁੱਤਰ ਹੈ ਜੀ ਨਵਰੂਪ ਸਿੰਘ ਜੀ, ਜਿਨ੍ਹਾਂ ਨੇ ਹਾਜ਼ਰੀ ਭਰੀ ਹੈ। ਸੋ ਸਾਰੀਆਂ ਸਤਿਕਾਰਯੋਗ ਸ਼ਖਸੀਅਤ ਹੈ, ਪੰਡਤ ਸਾਹਿਬ ਜੀ ਦੇ ਨਾਲ ਪਹੁੰਚੀਆਂ ਨੇ, ਹਾਰਦਿਕ ਸਵਾਗਤ। ਕੁਸ਼ਤੀ ਬਹੁਤ ਵਧੀਆ ਤੇਜ਼ ਨਾਲ ਚੱਲਦੀ ਹੋਈ ਤੇ ਉਹ ਸਭ ਦੱਸਿਓ ਮਾੜਾ ਜਿਹਾ ਇਹਨਾਂ ਵਿਸਤਾਰ ਨਾਲ ਖਿਡਾਰੀਆਂ ਦਾ, ਬਹੁਤ ਵਧੀਆ।
ਹਾਂਜੀ, ਇੱਕ ਮਾਈਕਲ ਆ ਜਿਹਦੇ ਮੋਢੇ ਦੇ ਉੱਤੇ ਥੋੜੀ ਸੱਟ ਕਰਕੇ ਕੈਪ ਪਾਇਆ ਹੋਇਆ, ਸ਼ੋਲਡਰ ਕੈਪ, ਤੇ ਦੂਜੇ ਪਾਸੇ ਜਿਹੜਾ ਸ਼ਿੰਦਾ ਕਾਂਜਲੀ ਦਾ, ਜਿਹਨੇ ਨੀਲੇ ਰੰਗ ਦੇ ਸ਼ੂਅ ਪਾਏ ਹੋਏ ਆ, ਤੇ ਦੋਨਾਂ ਦੀ ਬਹੁਤ ਵਧੀਆ ਤੇਜ਼ ਤਰਾਰ ਕੁਸ਼ਤੀ ਜਿਹੜੀ ਚੱਲਦੀ ਹੋਈ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲੇ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵੀ ਇੱਥੇ।
ਕਿੱਦਾਂ ਦਾ ਲੱਗਿਆ ਤੁਹਾਨੂੰ ਮੇਲਾ ਵੇਖ ਕੇ? ਤੁਹਾਨੂੰ ਛਿੰਝ ਦਾ ਮੁਕਾਬਲਾ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਹੀ ਵਧੀਆ ਕੁਸ਼ਤੀਆਂ ਵਾ ਔਰ ਸਿਰੇ ਦੀਆਂ ਕੁਸ਼ਤੀਆਂ ਵਾ, ਔਰ ਮੈਂ ਇਸ ਪਿੰਡ ਨੂੰ ਮੁਬਾਰਕ ਦਿੰਦਾ ਜਿਹੜਾ ਸਾਡਾ ਪਹਿਲਵਾਨ ਕਾਂਜਲੀ ਮਲਕੀਤ ਸਿੰਘ, ਉਹਦੀ ਬੇਟੀ ਔਰ ਬੇਟੇ ਨੇ, ਦੋਨਾਂ ਨੇ ਬਹੁਤ ਵਧੀਆ ਕੁਸ਼ਤੀਆਂ ਲੜੀਆਂ। ਔਰ ਇਹ ਕਾਂਜਲੀ ਪਿੰਡ ਜਿਹੜਾ ਮਤਲਬ ਇਹ ਇੱਕ ਜਿਹਨਾਂ ਨੂੰ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ, ਵਧਾਈਆਂ ਦੇ ਪਾਤਰ ਨੇ। ਔਰ ਸਾਡੇ ਸੁੱਚਾ ਸਿੰਘ ਮਾਨ ਸਾਡੇ ਭਰਾ ਨੇ, ਔਰ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਮੇਲੇ ਦੀਆਂ, ਜਿਨ੍ਹਾਂ ਨੇ ਮਤਲਬ ਇੰਨਾ ਵੱਡਾ ਉਪਰਾਲਾ ਕੀਤਾ।
ਛਿੰਝ ਦੇ ਬਾਰੇ ਤੁਸੀਂ ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਨੌਜਵਾਨ ਨੌਜਵਾਨ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜੇ ਤੁਸੀਂ ਵੱਧ ਤੋਂ ਵੱਧ ਖੇਡ ਜਗਤ ਨਾਲ ਜੁੜੋ ਔਰ ਖੇਡਾਂ ਨੂੰ ਅਹ, ਅੱਗੇ ਲੈ ਕੇ ਆਓ, ਔਰ ਤਾਂ ਕਿ ਤੁਹਾਡੇ ਵੱਲ ਦੇਖ ਕੇ ਛੋਟੇ ਬੱਚੇ ਵੀ ਜਿਹੜੇ ਆ ਖੇਡ ਜਗਤ ਨਾਲ ਜੁੜਨ ਔਰ ਅਹ, ਨਸ਼ਿਆਂ ਤੋਂ ਬਚਣ।
ਬਹੁਤ ਬਹੁਤ।